ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਲਹਿੰਦੇ ਪੰਜਾਬ ਵਾਲੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੀ ਭਾਈਚਾਰਕ ਸਾਂਝ ਹੈ ਤੁਹਾਡੇ ਨਾਲ, ਤੇ ਇਹਨਾਂ ਦੀ ਕਰਤੂਤ ਭਾਈਚਾਰਕ ਸਾਂਝ ਦੀ ਉਦੋਂ ਸਾਹਮਣੇ ਆਈ ਜਦੋਂ ਭਾਰਤ ਤੋਂ ਸਰਬਜੀਤ ਕੌਰ ਜਥੇ ਵਿੱਚ ਜਾਂਦੀ ਹੈ ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਵਾਸਤੇ, ਤੇ ਉਹਨੂੰ ਗੁਰਦੁਆਰਾ ਸਾਹਿਬ ਤੋਂ ਇਹਨਾਂ ਨੇ ਸਿਕਿਉਰਿਟੀ ਦੀ ਮਦਦ ਦੇ ਨਾਲ ਉਥੋਂ ਛੁਪਾਇਆ ਜਾਂਦਾ ਹੈ। ਇਹ ਸਾਹਮਣੇ ਆ ਗਿਆ ਸਭ ਕੁਝ। ਹਾਲਾਂਕਿ ਜਿਹੜੀ ਸਰਬਜੀਤ ਕੌਰ ਇੰਡੀਆ ਤੋਂ ਗਈ ਹੈ ਭਾਰਤ ਤੋਂ, ਉਹਦਾ ਕਰੈਕਟਰ ਕੋਈ ਬਹੁਤਾ ਵਧੀਆ ਨਹੀਂ ਸੀ। ਇੱਥੇ ਵੀ ਫਿਰੌਤੀਆਂ ਵਗੈਰਾ ਲੈਂਦੀ ਸੀ, ਵੱਡੇ ਵੱਡੇ ਅਫਸਰਾਂ ਨੂੰ ਗੁੰਮਰਾਹ ਕਰਦੀ ਸੀ, ਬਲੈਕਮੇਲ ਬਲੈਕਮੇਲ ਕਰਦੀ ਸੀ ਉਹ। ਉਹਤੇ ਕਈ ਮੁਕੱਦਮੇ ਚੱਲਦੇ ਸੀ। ਤੇ ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਇੱਕ ਪਾਕਿਸਤਾਨੀ ਸਿਰਫਿਰੇ ਦੇ ਨਾਲ ਪਿਆਰ ਦੀ ਕਹਾਣੀ ਸ਼ੁਰੂ ਕਰ ਲਈ। ਜਾਣੀ ਕਿ ਇਹ ਕਹਿ ਲਈਏ ਵੀ ਇੱਕ ਉਹਨੂੰ ਜਾਲ ਵਿੱਚ ਫਸਾਇਆ ਗਿਆ, ਇਦਾਂ ਕਹਿ ਸਕਦੇ ਹਾਂ। ਪਰ ਜਿਹੜੀਆਂ ਪਾਕਿਸਤਾਨ ਦੀਆਂ ਏਜੰਸੀਆਂ ਨੇ, I S I, ਤੇ ਉਹਨਾਂ ਨੂੰ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਤੇ ਜਿਹੜਾ ਨਾਸਰ ਢਿੱਲੋਂ ਹੈ ਨਾ, ਇਹ ਉਹਦੇ ਰਾਹੀਂ ਸਾਰਾ ਕੁਝ ਹੋਇਆ ਸੀ, ਇਹ ਸਭ ਨੂੰ ਪਤਾ ਹੈ। ਤੇ ਹੁਣ ਉੱਥੇ ਵੀ ਉਹ ਭੱਜੀ ਫਿਰਦੀ ਹੈ, ਵੀਜ਼ਾ ਐਕਸਟੈਂਡ ਹੋਇਆ ਨਹੀਂ ਉਹਦਾ ਸ਼ਾਇਦ। ਤੇ ਚਲੋ ਕੋਈ ਨਹੀਂ, ਹੁਣ ਤਾਂ ਉਹਨੂੰ ਉਹ ਕੀ ਕਹਿੰਦੇ ਹੁੰਦੇ ਆ, ਜਾਸੂਸ ਬਣਾ ਕੇ ਪੇਸ਼ ਕਰ ਦੇਣਾ ਵੀ ਭਾਰਤ ਦੀ ਏਜੰਟ ਹੈ ਇਹ ਤੇ ਸਾਡੇ ਜਾਸੂਸੀ ਕਰਨ ਵਾਸਤੇ ਆਈ ਸੀ। ਤੰਗ ਪਰੇਸ਼ਾਨ ਕਰਨਗੇ ਤੇ ਨਾਲੇ ਉਹ ਬੀਬੀ ਨੂੰ ਵੀ ਥੋੜ੍ਹੀ ਜਿਹੀ ਸਮਝ ਆ ਜੂ, ਅਕਲ ਟਿਕਾਣੇ ਆ ਜੂ ਤੇ ਵੀ ਬੁੱਢੇ ਬਾਰੇ ਕਿਵੇਂ ਸਿਰ 'ਚ ਖੇਹ ਪਵਾਈ ਦੀ ਹੈ ਇਸ਼ਕ ਮਜਾਜੀ ਦਾ ਪੰਗਾ ਲੈ ਕੇ। ਪਰ ਨਾਲ ਮੈਂ ਦੋ ਤਿੰਨ ਗੱਲਾਂ ਹੋਰ ਕਹਿਣੀਆਂ ਨੇ। ਇਹ ਜਿਹੜੇ ਖਾਸ ਕਰਕੇ ਬੰਗਲਾਦੇਸ਼ੀ ਮੁਸਲਮ ਨੇ ਜਾਂ ਪਾਕਿਸਤਾਨੀ ਨੇ, ਇਹਨਾਂ ਦੀਆਂ ਹੋਰ ਵੀ ਕੋਝੀਆਂ ਚਾਲਾਂ ਨੇ। ਤੁਸੀਂ ਵੈਬਸਾਈਟਾਂ ਜਿਹੜੀਆਂ ਨੇ ਦੇਖੀਆਂ ਹੋਣਗੀਆਂ, ਜਿੱਥੇ ਜਿਵੇਂ ਸਾਦੀ ਡਾਟ ਕਾਮ ਹੋ ਗਈ, ਪੰਜਾਬੀ ਸਾਦੀ, ਸਿੱਖ ਸਾਦੀ, ਐਨ ਆਰ ਆਈ ਸਾਦੀ, ਇਹ ਸਾਰੀਆਂ ਜਿਹੜੀਆਂ ਵੈਬਸਾਈਟਾਂ ਨੇ ਨਾ, ਇੱਥੇ ਜਿਹੜੇ ਖਾਸ ਕਰਕੇ ਪਾਕਿਸਤਾਨੀ ਮੁਸਲਮਾਨ ਜਾਂ ਬੰਗਲਾਦੇਸ਼ੀ ਨੇ, ਇਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਨੇ। ਤੇ ਫੇਕ ਆਈਡੀਆਂ ਤੇ ਇਹ ਖਾਸ ਕਰਕੇ ਹਿੰਦੂ ਤੇ ਸਿੱਖ ਕੁੜੀਆਂ ਨੂੰ ਗੁੰਮਰਾਹ ਕਰਦੇ।
ਉਹਨਾਂ ਦੇ ਨਾਲ ਮੈਰਿਜ ਕਰਾਉਣ ਵਾਸਤੇ ਝਾਂਸਾ ਦਿੰਦੇ ਨੇ। ਇਹ ਵੱਡੇ ਵੱਡੇ ਕਾਰੋਬਾਰੀ ਬਣ ਜਾਂਦੇ ਆ, ਉਹਨਾਂ ਨੂੰ ਵੱਡੀਆਂ ਵੱਡੀਆਂ ਜੌਬਾਂ ਆਫਰ ਕਰਦੇ ਨੇ ਤੇ ਸੈਟਿੰਗ ਕਰਕੇ ਜਦੋਂ ਮੈਰਿਜ ਕਰਵਾ ਲੈਂਦੇ ਨੇ ਤੇ ਮੰਨ ਮੰਨ ਕੇ ਚੱਲੋ ਵੀ ਇਹ ਬੰਦੇ ਜਿਹੜੇ ਬੰਗਲਾਦੇਸ਼ੀ ਤੇ ਪਾਕਿਸਤਾਨੀ ਮੁਸਲਮਾਨ ਨੇ, ਇਹ ਧਰਮ ਪਰਿਵਰਤਨ ਇਸ ਤਰੀਕੇ ਨਾਲ ਕਰਾਉਂਦੇ ਆ ਤੇ ਬਾਅਦ ਦੇ ਵਿੱਚ ਇਹ ਉਹਨਾਂ ਕੁੜੀਆਂ ਨੂੰ ਜਲੀਲ ਕਰਦੇ ਆ। ਜੇ ਤੁਸੀਂ ਗਰੂਮਿੰਗ ਗੈਂਗ ਦੀ ਗੱਲ ਕਰੋਗੇ ਇੰਗਲੈਂਡ ਦੇ ਵਿੱਚ, ਇਹਨਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਡਾਲਰ ਦੇ ਕੇ, ਜਾਣੀ ਕਿ ਪਾਉਂਡ ਦੇ ਕੇ ਉਹਨਾਂ ਕੁੜੀਆਂ ਦੇ ਨਾਲ, ਜਾਣੀ ਕਿ ਸਿੱਖ ਤੇ ਹਿੰਦੂ ਕੁੜੀਆਂ ਦੇ ਨਾਲ ਮੈਰਿਜਾਂ ਕਰਵਾਈਆਂ ਨੇ। ਤੇ ਕਈ ਕੁੜੀਆਂ ਦੇ ਦਮਾਲੇ ਸਜਾਏ ਹੋਏ ਸੀ, ਕੇਸਕੀਆਂ ਸਜਾਈਆਂ ਸੀ, ਉਹਨਾਂ ਨੂੰ ਵੀ ਇਹਨਾਂ ਨੇ ਗੁੰਮਰਾਹ ਕੀਤਾ ਹੈ। ਤੇ ਮੈਂ ਬੇਨਤੀ ਕਰਨੀ ਹੈ, ਸਾਡੀਆਂ ਜਿਹੜੀਆਂ ਸਿੱਖ ਜਾਂ ਹਿੰਦੂ ਕੁੜੀਆਂ ਜਿਹੜੀਆਂ ਵੀ ਫੋਰਨ ਕੰਟਰੀ ਵਿੱਚ ਪੜ੍ਹਨ ਵਾਸਤੇ ਜਾਂਦੀਆਂ ਨੇ ਜਾਂ ਭਾਵੇਂ ਇੰਡੀਆ ਦੇ ਵਿੱਚ ਨੇ, ਜਦੋਂ ਤੁਸੀਂ ਆਪਣੀ ਮੈਰਿਜ ਦੀ ਗੱਲ ਕਰਦੇ ਹੋ, ਇਹਨਾਂ ਫੇਕ ਆਈਡੀਆਂ ਤੋਂ ਬਚਿਆ ਕਰੋ। ਇਹਨਾਂ ਵਿੱਚ ਨੱਬੇ ਪਰਸੈਂਟ ਜਿਹੜੀਆਂ ਇਹ ਵੈਬਸਾਈਟਾਂ ਨੇ, ਇਹਨਾਂ ਵਿੱਚ ਫੇਕ ਆਈਡੀਆਂ ਨੇ। ਤੁਸੀਂ ਜਦੋਂ ਰਾਬਤਾ ਕਰ ਲੈਂਦੇ ਹੋ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਜਿਹੜਾ ਬੰਦਾ ਸਾਡੇ ਨਾਲ ਚੀਟ ਕਰ ਰਿਹਾ ਉਹ ਕੌਣ ਹੈ, ਤੇ ਤੁਹਾਨੂੰ ਝਾਂਸਾ ਦਿੱਤਾ ਜਾਂਦਾ, ਲਾਰਾ ਲਾਇਆ ਜਾਂਦਾ ਵੱਡੇ ਕਾਰੋਬਾਰ ਦਾ, ਵੱਡੀਆਂ ਜੌਬਾਂ ਦਾ, ਤੁਸੀਂ ਗੁੰਮਰਾਹ ਹੋ ਜਾਂਦੇ ਹੋ। ਤੇ ਇਹ ਜਿਹੜੀ ਮੈਂ ਗੱਲ ਤੁਹਾਡੇ ਨਾਲ ਅੱਜ ਕੀਤੀ ਹੈ ਨਾ ਸਾਂਝੀ, ਮੇਰਾ ਮਕਸਦ ਸੀ ਵੀ ਜਿਹੜੀ ਸਰਬਜੀਤ ਕੌਰ ਭਾਰਤ ਤੋਂ ਪਾਕਿਸਤਾਨ ਜਾਂਦੀ ਹੈ, ਉਹ ਨੂਰ ਹੁਸੈਨ ਬਣ ਜਾਂਦੀ ਹੈ, ਨਾਸਰ ਹੁਸੈਨ ਦੇ ਨਾਲ ਉਹਦੀ ਮੈਰਿਜ ਹੋ ਜਾਂਦੀ ਹੈ। ਉਹਦਾ ਚਿਹਰਾ ਮੋਹਰਾ ਬੰਦੇ ਦਾ ਕਿੰਨਾ ਕੁ ਵਧੀਆ ਤੁਸੀਂ ਦੇਖ ਸਕਦੇ ਹੋ। ਪਰ ਫਿਰ ਇਹਨੇ ਉਦਾਹਰਨ ਦੇਣੀ ਹੈ, ਤੇਰੀ ਲੈਲਾ ਰੰਗ ਦੀ ਕਾਲੀ ਸੀ, ਮਜਨੂ ਦੀ ਗੱਲ ਕਰਨੀ ਹੈ, ਫਿਰ ਇਹਨਾਂ ਨੇ ਪਤਾ ਨਹੀਂ ਕੀ ਕੁਛ ਕੱਢ ਕੇ ਮਾਰਨਾ ਹੁੰਦਾ। ਮੈਂ ਲਾਸਟ ਵਿੱਚ ਇਹ ਗੱਲ ਕਹਿ ਦੇਣੀ ਹੈ, ਜਿਹੜੀ ਵਾਰਿਸ ਸ਼ਾਹ ਨੇ ਹੀਰ ਲਿਖੀ ਹੈ ਨਾ, ਉਹ ਇੱਕ ਕਲਪਨਾ ਸੀ, ਕੋਈ ਹੀਰ ਨਹੀਂ, ਕੋਈ ਰਾਂਝਾ ਨਹੀਂ, ਇਹ ਸੱਚਾਈ ਹੈ। ਤੇ ਸਾਡੇ ਜਿਹੜੇ ਵੱਡੇ ਵੱਡੇ ਇੱਥੇ ਕਲਾਕਾਰ ਸਿੰਗਰ ਹੋਏ ਨੇ, ਉਹਨਾਂ ਨੇ ਮਿਰਜ਼ਾ ਸਾਹਿਬਾਂ ਹੀਰ ਰਾਂਝਾ ਗਾਤਾ ਇੰਨੇ ਵਧੀਆ ਸ਼ਬਦਾਂ ਦੇ ਨਾਲ। ਆ ਕਈ ਸਾਡੇ ਫੁਕਰੇ ਸਿੰਗਰ ਰਾਂਝੇ ਨੂੰ ਪਿਓ, ਹੀਰ ਨੂੰ ਮਾਂ ਕਹਿੰਦੇ ਸੁਣਿਆ ਮੈਂ। ਜਾਣੀ ਕਿ ਇਹ ਸਾਰਾ ਕੁਝ ਕਲਪਨਾ ਸੀ ਜਿਹੜਾ ਸਾਨੂੰ ਪਰੋਸ ਕੇ ਦਿੱਤਾ ਗਿਆ।
ਤੇ ਹੁਣ ਇਹ ਜੋ ਕੁਝ ਹੋ ਰਿਹਾ, ਸੱਸੀ ਪੁੰਨੂ ਦਾ ਪਿਆਰ, ਲੈਲਾ ਮਜਨੂ ਦਾ ਪਿਆਰ, ਹੀਰ ਰਾਂਝੇ ਦਾ, ਮਿਰਜ਼ਾ ਸਾਹਿਬਾਂ ਦਾ ਪਿਆਰ, ਤੇ ਫਿਰ ਸਾਡੇ ਕਲਚਰ ਦੇ ਵਿੱਚ ਭਾਰੂ ਪੈਣਾ ਹੀ ਹੋਣਾ, ਭਾਰਾ ਭਾਰੂ ਪਾਉਂਦਾ ਹੀ ਹੈ, ਕੋਈ ਸ਼ੱਕ ਨਹੀਂ। ਗੁੰਮਰਾਹ ਹੁੰਦੇ ਹਾਂ ਅਸੀਂ। ਜਦੋਂ ਇੱਕ ਗਾਣੇ ਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਲਾ ਕੇ ਉਹਨੂੰ ਪ੍ਰਮੋਟ ਕੀਤਾ ਜਾਂਦਾ ਹੈ, ਵੱਡੇ ਚੈਨਲਾਂ ਤੇ ਫਿਲਮਾਇਆ ਜਾਂਦਾ ਹੈ, ਵੱਡੀਆਂ ਵੀਡੀਓ ਬਣਦੀਆਂ ਨੇ, ਤੇ ਫਿਰ ਪ੍ਰਭਾਵ ਸਾਡੇ ਕਲਚਰ ਤੇ ਪੈਣਾ ਹੀ ਪੈਣਾ ਇਹਨਾਂ ਚੀਜ਼ਾਂ ਦਾ। ਤੇ ਮੈਂ ਜਿਹੜੀ ਇਹ ਗੱਲ ਵੈਬਸਾਈਟਾਂ ਤੇ ਕਹੀ ਹੈ ਨਾ, ਉਹ ਇਹ ਹੈ, ਵੈਬਸਾਈਟਾਂ ਤੇ ਫੇਕ ਆਈਡੀਆਂ ਨੇ, ਖਾਸ ਕਰਕੇ ਬੰਗਲਾਦੇਸ਼ੀ ਤੇ ਪਾਕਿਸਤਾਨੀ ਮੁਸਲਮਾਨਾਂ ਦੀਆਂ, ਜਿਹੜੇ ਹਿੰਦੂ ਤੇ ਸਿੱਖ ਕੁੜੀਆਂ ਨੂੰ ਗੁੰਮਰਾਹ ਕਰਦੇ ਨੇ। ਇਹਨਾਂ ਤੋਂ ਬਚੋ। ਇਹ ਧਰਮ ਪਰਿਵਰਤਨ ਐਸੇ ਟੇਢੇ ਤਰੀਕੇ ਨਾਲ ਕਰਵਾ ਰਹੇ ਨੇ, ਤੁਸੀਂ ਸਮਝ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।